ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕੋ ਹਰ ਹਰ ਰੋਜਗਾਰ। ਸੰਚਣ ਕੋ ਹਰ ਏਕੋ ਨਾਮ, ਹਲਤ ਪਲਤ ਤਾਕੈ ਆਵੈ ਕੰਮ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਇੱਕ ਵਾਰੀ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਰਾਗ ਧਨਾਸਰੀ ਦੇ ਵਿੱਚ 676 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੇ ਜਨਾਂ ਦਾ ਪਰਮਾਤਮਾ ਦੇ ਨਾਮ ਨੂੰ ਜਪਣਾ, ਪਰਮਾਤਮਾ ਦੇ ਨਾਮ ਧਨ ਨੂੰ ਇਕੱਠਾ ਕਰਨਾ ਉਹਨਾਂ ਦਾ ਇਹੀ ਕਿੱਤਾ ਹੈ। ਉਹ ਹਰ ਵੇਲੇ ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰਦੇ ਰਹਿੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮੋਹਿ ਮਸਕੀਨ, ਮੈਨੂੰ ਨਿਮਾਣੇ ਨੂੰ, ਪ੍ਰਭ ਹੇ ਪ੍ਰਭੂ ਨਾਮ ਆਧਾਰ, ਤੇਰਾ ਨਾਮ ਹੀ ਆਸਰਾ ਹੈ, ਤੇਰਾ ਨਾਮ ਹੀ ਆਧਾਰ ਹੈ। ਖਾਟਣ ਕੋ ਖੱਟਣ ਵਾਸਤੇ, ਹਰ ਹਰ ਹੇ ਹਰੀ, ਤੇਰਾ ਨਾਮ ਹੀ ਰੋਜੀ ਕਮਾਉਣ ਲਈ ਕੰਮ ਹੈ। ਸੰਚਣ ਕਉ ਹਰ ਏਕੋ ਨਾਮ, ਸੰਚਣ ਕੋ ਜਮਾ ਕਰਨ ਲਈ, ਹਰ ਏਕੋ ਨਾਮ ਤੇਰਾ ਨਾਮ ਹੀ ਹੈ। ਹਾਲਤ ਪਲਤ ਏਤੇ ਉਥੇ, ਲੋਕ ਪਰਲੋਕ ਵਿੱਚ, ਤਾਂ ਕੈ ਉਹਨਾਂ ਦੇ ਆਵੈ ਕਾਮ, ਉਹਨਾਂ ਮਨੁੱਖਾਂ ਦੇ ਕੰਮ ਆਉਂਦਾ ਹੈ।
ਹੇ ਭਾਈ, ਮੈਨੂੰ ਅਜੀਜ਼ ਨੂੰ ਪਰਮਾਤਮਾ ਦਾ ਨਾਮ ਹੀ ਆਸਰਾ ਹੈ। ਮੇਰੇ ਵਾਸਤੇ ਖੱਟਣ ਕਮਾਉਣ ਲਈ ਪਰਮਾਤਮਾ ਦਾ ਨਾਮ ਹੀ ਰੋਜੀ ਹੈ। ਮੇਰੇ ਵਾਸਤੇ ਇਕੱਠਾ ਕਰਨ ਲਈ ਵੀ ਪਰਮਾਤਮਾ ਦਾ ਨਾਮ ਹੀ ਹੈ। ਜਿਹੜਾ ਮਨੁੱਖ ਹਰ ਨਾਮ ਧਨ ਇਕੱਠਾ ਕਰਦਾ ਹੈ, ਇਸ ਲੋਕ ਤੇ ਪਰਲੋਕ ਵਿੱਚ ਉਸ ਦੇ ਕੰਮ ਆਉਂਦਾ ਹੈ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵੈ ਗੁਣ ਏਕ ਨਿਰੰਕਾਰ। ਰਹਾਉ। ਨਾਮ ਰਤੇ, ਨਾਮ ਵਿੱਚ ਰੰਗੇ ਹੋਏ, ਪ੍ਰਭ ਹੇ ਪ੍ਰਭੂ, ਰੰਗ, ਰੰਗ ਵਿੱਚ, ਪ੍ਰੇਮ ਵਿੱਚ, ਅਪਾਰ ਬੇਅੰਤ, ਸਾਧ ਗਾਵੈ, ਸਾਧ ਸੰਤ ਜਨ ਗਾਵੈ ਗਾਉਂਦੇ ਹਨ, ਗੁਣ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ, ਏਕ ਨਿਰੰਕਾਰ, ਇੱਕੋ ਹੀ ਨਿਰੰਕਾਰ ਦੇ, ਇੱਕੋ ਹੀ ਪਿਤਾ ਦੇ। ਹੇ ਭਾਈ, ਸੰਤ ਜਨ ਪਰਮਾਤਮਾ ਦੇ ਨਾਮ ਵਿੱਚ ਮਸਤ ਹੋ ਕੇ, ਬੇਅੰਤ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਇੱਕ ਨਿਰੰਕਾਰ ਦੇ ਗੁਣ ਗਾਉਂਦੇ ਰਹਿੰਦੇ ਹਨ। ਸਾਧ ਕੀ ਸ਼ੋਭਾ ਅਤ ਮਸਕੀਨੀ, ਸੰਤ ਬਡਾਈ ਹਰ ਜਸ ਚੀਨੀ। ਸਾਧ ਕੀ ਸ਼ੋਭਾ, ਸੰਤ ਦੀ ਜਿਹੜੀ ਸ਼ੋਭਾ ਹੈ, ਅਤ ਮਸਕੀਨੀ, ਉਸ ਦਾ ਜਿਹੜਾ ਸੁਭਾਅ ਹੈ ਨਿਮਰਤਾ ਵਾਲਾ ਹੈ, ਉਹੀ ਉਸ ਦੀ ਜਿਹੜੀ ਸ਼ੋਭਾ ਹੈ। ਸੰਤ ਵਡਾਈ, ਤੇ ਸੰਤਾਂ ਦੀ ਵਡਿਆਈ ਹਰ ਜਸ ਚੀਨੀ, ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਹੀ ਹੈ। ਆਨੰਦ ਸੰਤਨ ਕੈ ਭਗਤ ਗੋਬਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਆਨੰਦ ਸੰਤਨ ਕੈ, ਤੇ ਉਹਨਾਂ ਦੇ ਅੰਦਰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਭਗਤ ਗੋਬਿੰਦ, ਗੋਬਿੰਦ ਦੀ ਭਗਤੀ ਕਰਕੇ। ਸੂਖ ਸੰਤਨ ਕੈ, ਗੋਬਿੰਦ ਦੀ ਭਗਤੀ ਕਰਨ ਦੇ ਨਾਲ ਸੰਤ ਜਨਾਂ ਦੇ ਹਿਰਦੇ ਦੇ ਵਿੱਚ ਸਦਾ ਹੀ ਸੁਖ ਬਣਿਆ ਰਹਿੰਦਾ ਹੈ। ਬਿਨਸੀ ਚਿੰਦ, ਤੇ ਚਿੰਤਾ ਨਾਸ ਹੋ ਜਾਂਦੀ ਹੈ।
ਹੇ ਭਾਈ, ਬਹੁਤ ਨਿਮਰਤਾ ਸੁਭਾਅ ਸੰਤ ਦੀ ਸ਼ੋਭਾ ਦਾ ਮੂਲ ਹੈ। ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੀ ਸੰਤ ਦੀ ਵਡਿਆਈ ਦਾ ਕਾਰਨ ਹੈ। ਪਰਮਾਤਮਾ ਦੀ ਭਗਤੀ ਸੰਤ ਜਨਾਂ ਦੇ ਹਿਰਦੇ ਵਿੱਚ ਆਨੰਦ ਪੈਦਾ ਕਰਦੀ ਹੈ। ਭਗਤੀ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਵਿੱਚ ਹਮੇਸ਼ਾ ਸੁੱਖ ਬਣਿਆ ਰਹਿੰਦਾ ਹੈ। ਉਹਨਾਂ ਦੇ ਅੰਦਰੋਂ ਚਿੰਤਾ ਨਾਸ ਹੋ ਜਾਂਦੀ ਹੈ। ਜਹ ਸਾਧ ਸੰਤਨ ਹੋਵੈ ਇਕੱਤਰ, ਤਹ ਹਰ ਜਸ ਗਾਵਹਿ ਨਾਦ ਕਵਿਤ। ਜਹ ਸਾਧ ਸੰਤਨ, ਜਹ ਜਿਥੇ, ਸਾਧ ਸੰਤਨ ਸਾਧੂ ਸੰਤ, ਹੋਵੈ ਇਕੱਤਰ ਜਿੱਥੇ ਵੀ ਇਕੱਠੇ ਹੁੰਦੇ ਹਨ, ਜਿੱਥੇ ਵੀ ਸੰਗਤ ਇਕੱਠੀ ਕਰਦੇ ਹਨ, ਤਹ ਉੱਥੇ ਹਰ ਜਸ ਗਾਵੈ, ਪਰਮਾਤਮਾ ਦੇ ਜਸ ਨੂੰ ਗਾਉਂਦੇ ਹਨ। ਨਾਦ ਕਵਿਤ, ਨਾਦ ਕਹਿੰਦੇ ਨੇ ਸਾਜ਼, ਸਾਜ਼ਾਂ ਨੂੰ ਵਜਾ ਕੇ ਕਵਿਤਾਵਾਂ ਪੜ੍ਹਦੇ ਹਨ। ਸਾਧ ਸਭਾ ਮਹਿ ਆਨੰਦ ਬਿਸ਼ਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਾਧ ਸਭਾ ਮੈਂ ਉਹਨਾਂ ਦੀ ਸੰਗਤ ਦੇ ਵਿੱਚ ਜੁੜ ਕੇ ਆਨੰਦ ਵਿਸ਼ਰਾਮ, ਆਨੰਦ ਤੇ ਵਿਸ਼ਰਾਮ ਪ੍ਰਾਪਤ ਹੁੰਦਾ ਹੈ। ਉਨ ਸੰਗ ਸੋ ਪਾਏ, ਉਹਨਾਂ ਦੀ ਸੰਗਤ ਉਹੀ ਪ੍ਰਾਪਤ ਕਰਦੇ ਹਨ ਜਿਸ ਜਿਸ ਮਨੁੱਖ ਦੇ ਮਸਤਕ ਕਰਾਮ, ਮਸਤਕ ਮੱਥੇ ਉੱਤੇ ਕਰਾਮ, ਕਰਮ ਬਖਸ਼ਿਸ਼ ਦਾ ਲੇਖ ਲਿਖਿਆ ਹੋਵੇ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਸਾਧ ਸੰਤ ਜਿੱਥੇ ਵੀ ਇਕੱਠੇ ਹੁੰਦੇ ਹਨ, ਉੱਥੇ ਉਹ ਸਾਜ਼ ਵਰਤ ਕੇ ਬਾਣੀ ਨੂੰ ਪੜ੍ਹ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਰਹਿੰਦੇ ਹਨ। ਹੇ ਭਾਈ, ਸੰਤਾਂ ਦੀ ਸੰਗਤ ਵਿੱਚ ਬੈਠਿਆ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਸ਼ਾਂਤੀ ਹਾਸਲ ਹੁੰਦੀ ਹੈ। ਉਹਨਾਂ ਦੀ ਸੰਗਤ ਉਹੀ ਮਨੁੱਖ ਪ੍ਰਾਪਤ ਕਰਦਾ ਹੈ ਜਿਸ ਦੇ ਮੱਥੇ ਉੱਤੇ ਬਖਸ਼ਿਸ਼ ਦਾ ਲੇਖ ਲਿਖਿਆ ਹੋਵੇ। ਦੋਏ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ।
ਦੋਏ ਕਰ ਦੋਵੇਂ ਹੱਥ ਜੋੜ ਜੋੜ ਕੇ ਕਰੀ ਅਰਦਾਸ, ਮੈਂ ਬੇਨਤੀ ਕਰਦਾ ਹਾਂ। ਚਰਨ ਪਖਾਰ, ਪੈਰਾਂ ਨੂੰ ਧੋ ਕੇ, ਕਹਾਂ ਗੁਣ ਤਾਸ, ਗੁਣ ਤਾਸ ਗੁਣਾਂ ਦਾ ਖਜ਼ਾਨਾ ਪ੍ਰਭੂ। ਪ੍ਰਭ ਦਇਆਲ ਕਿਰਪਾਲ ਹਜੂਰ, ਉਹ ਪ੍ਰਭੂ ਸਦਾ ਹੀ ਦਇਆਲ ਕਿਰਪਾਲ ਤੇ ਉਹਦੀ ਹਜ਼ੂਰੀ ਦੇ ਵਿੱਚ। ਨਾਨਕ ਜੀਵੈ ਸੰਤਾਂ ਧੂਰ, ਤੇ ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੈ ਕੇ ਆਤਮਿਕ ਜੀਵਨ ਹਾਸਲ ਕਰਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਮੈਂ ਆਪਣੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਹਾਂ ਕਿ ਮੈਂ ਸੰਤ ਜਨਾਂ ਦੇ ਚਰਨ ਧੋ ਕੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਨਾਮ ਉਚਾਰਦਾ ਰਹਾਂ। ਹੇ ਭਾਈ ਨਾਨਕ, ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਤੋਂ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ, ਜਿਹੜੇ ਦਿਆਲ ਕਿਰਪਾਲ ਪ੍ਰਭੂ ਦੀ ਹਜ਼ੂਰੀ ਵਿੱਚ ਸਦਾ ਟਿਕੇ ਰਹਿੰਦੇ ਹਨ।